ਸੋਹਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਇੱਕ ਮਿਊਜ਼ੀਅਮ ਹੈ ਜਿਹੜਾ ਇੱਥੇ ਬਣਾਇਆ ਗਿਆ ਹੈ, ਬਹੁਤ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਤੇ ਸਾਰੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ, ਚਿੱਤਰਕਾਰ ਅਤੇ ਸਾਹਿਤਕਾਰ। ਅੱਜ ਕੱਲ ਮੈਂ ਬਠਿੰਡਾ ਬਾਦਲ ਰੋਡ ਤੇ ਪਿੰਡ ਜੈ ਸਿੰਘ ਵਾਲਾ ਵਿਖੇ ਰਹਿ ਰਿਹਾ। ਇੱਥੇ ਹੀ ਮੈਂ ਆਪਣੀ ਰਿਹਾਇਸ਼ ਤੇ ਇਹ ਮਿਊਜ਼ੀਅਮ ਬਣਾਇਆ ਹੋਇਆ ਹੈ, ਜਿਹੜੇ ਵਿੱਚ ਤੁਸੀਂ ਅ ਪੁਰਾਣੇ ਜ਼ਮਾਨੇ ਦੀਆਂ ਅੱਜ ਤੋਂ ਪੰਜ ਹਜ਼ਾਰ ਸਾਲ ਤੋਂ ਲੈ ਕੇ ਅੱਜ ਤੱਕ ਦੀਆਂ ਬਹੁਤ ਸਾਰੀਆਂ ਦੁਰਲੱਭ ਵਸਤਾਂ, ਨਾਯਾਬ ਚੀਜ਼ਾਂ ਔਰ ਬੜੀਆਂ ਹੀ ਕਮਾਲ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੁਸੀਂ ਚਾਹੇ ਉਹ ਪੁਰਾਣਾ ਘਰੇਲੂ ਸਮਾਨ ਹੈ, ਜਿਹਦੇ ਵਿੱਚ ਅ ਤੁਹਾਡੇ ਅ, ਆਮ ਵਰਤੋਂ ਦੇ ਵਿੱਚ ਵਰ- ਆਉਣ ਵਾਲੇ ਬਰਤਨ ਹੈ, ਜਿਵੇਂ ਚੁੱਲ੍ਹੇ ਚੌਂਕੇ ਦਾ ਸਮਾਨ ਹੈ, ਮਧਾਣੀਆਂ ਹੈ, ਰਿੜਕਣੇ ਹੈ। ਇਸੇ ਤਰ੍ਹਾਂ ਤੁਹਾਡੇ ਨਾਲ ਇੱਥੇ ਪੁਰਾਣੇ ਹਥਿਆਰ ਹੈ, ਜਿਵੇਂ ਤੀਰ ਕਮਾਨ, ਬੰਦੂਕਾਂ ਹੈ ਔਰ ਆਪਣੇ ਤਲਵਾਰਾਂ ਔਰ ਹੋਰ ਤਰ੍ਹਾਂ ਹੋਰ ਬਹੁਤ ਸਾਰੇ ਸਮਾਨ। ਇੱਥੇ ਮੈਂ ਇੱਕ ਆਰਟਿਸਟ ਹੋਣ ਦੇ ਨਾਲ ਨਾਲ ਇਸ ਦੇ ਵਿੱਚ ਮੈਂ ਆਪਣੀਆਂ ਪੇਂਟਿੰਗ ਸੰਭਾਲ ਕੇ ਰੱਖੀਆਂ ਹੋਈਆਂ, ਜਿਹੜੀਆਂ ਦੋ ਢਾਈ ਸੌ ਦੇ ਕਰੀਬ ਇੱਥੇ ਪੇਂਟਿੰਗਸ ਹੈ। ਪੁਰਾਣੇ ਕਿੱਸੇ ਤੇ ਚਿੱਠੇ ਹੈ, ਜਿਹੜੇ ਸਾਡੇ ਬਜ਼ੁਰਗ ਸੱਥਾਂ ਦੇ ਵਿੱਚ ਬਹਿ ਕੇ, ਬੋਹੜਾਂ ਥੱਲੇ ਬਹਿ ਕੇ ਪੜ੍ਹਿਆ ਕਰਦੇ ਸੀ ਔਰ ਇੱਕ ਦੂਸਰੇ ਨੂੰ ਪੜ੍ਹ ਕੇ ਸੁਣਾਇਆ ਕਰਦੇ ਸੀ। ਬੜੇ ਹੀ ਜਿਹੜੇ ਰਾਇਲ ਘਰਾਣੇ ਹੁੰਦੇ ਸੀ, ਅਮੀਰ ਘਰਾਣੇ ਹੁੰਦੇ ਸੀ, ਰਜਵਾੜੇ ਸ਼ਾਹੂਕਾਰ ਹੁੰਦੇ ਸੀ, ਉਹਨਾਂ ਦੇ ਘਰਾਂ ਦੇ ਵਿੱਚ ਵਰਤਨ ਵਰਤੀਆਂ ਜਾਣ ਵਾਲੀਆਂ ਬਹੁਤ ਹੀ ਦੁਰਲੱਭ ਵਸਤਾਂ ਤੇ ਮੂਰਤੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤਾਂ ਇੱਥੇ ਤੁਹਾਨੂੰ ਪੁਰਾਣੇ ਕੈਮਰੇ, ਅਹ ਜਿਵੇਂ ਤੁਸੀਂ ਆਪਾਂ ਪ- ਸੂਈ ਛੇਦ ਕੈਮਰਾ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਦੇ ਡਿਜੀਟਲ ਕੈਮਰੇ ਤੱਕ ਜਿੰਨਾ ਵੀ ਸਫ਼ਰ ਹੈ ਕੈਮਰਿਆਂ ਦਾ, ਉਹ ਸਾਰਾ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਥੇ ਪੁਰਾਣੇ ਟੈਲੀਫੋਨ, ਜਦੋਂ ਅਸੀਂ ਇੱਕ ਹੱਥ 'ਚ ਰਿਸੀਵਰ ਫੜਦੇ ਸੀ, ਇੱਕ ਹੱਥ 'ਚ ਮਾਈਕ ਫੜਦੇ ਸੀ, ਤੇ ਉਦੋਂ ਜਿਹੜਾ ਜਾਂ ਐਕਸਚੇਂਜ 'ਚ ਬੋਲਦਾ ਸੀ ਜਿਹੜਾ ਫੋਨ, ਉਸ ਤੋਂ ਬਾਅਦ ਜਿਹੜੇ ਅਹ, ਆਪਣੇ ਘਰਾਂ ਦੇ ਵਿੱਚ ਵਾਇਰਲੈਸ ਫੋਨ ਆ ਗਏ, ਉਦੋਂ ਤੋਂ ਲੈ ਕੇ ਹੁਣ ਤੱਕ ਦੇ ਮੋਬਾਈਲਾਂ ਤੱਕ ਦਾ ਤੁਹਾਨੂੰ ਬਹੁਤ ਸਾਰਾ ਲੰਬਾ ਜਿਹੜਾ ਅਹ, ਵੱਡਾ ਜ਼ਖੀਰਾ ਇੱਥੇ ਦੇਖਣ ਨੂੰ ਮਿਲੇਗਾ। ਪੁਰਾਣੀਆਂ ਘੜੀਆਂ, ਕੰਧ ਘੜੀਆਂ, ਕਲੌਕ, ਗ੍ਰੈਂਡਫਾਦਰ ਕਲੌਕ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਫੋਟੋਗ੍ਰਾਫੀ ਨਾਲ ਸੰਬੰਧਿਤ ਤੁਹਾਨੂੰ ਜਿਵੇਂ ਐਨਲਾਰਜਰ ਤੇ ਹੋਰ ਬਹੁਤ ਸਾਰੀਆਂ ਪੁਰਾਤਨ ਵਸਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਸੋਹਲ ਸਾਹਿਬ, ਇੰਨਾ ਸਮਾਨ ਤੁਹਾਡੇ ਵੱਲੋਂ ਸਾਂਭਿਆ ਗਿਆ ਹੈ, ਇਹ ਜਿਹੜੀ ਇਹ ਆਪਾਂ ਨੂੰ ਤੁਹਾਨੂੰ ਚੇਟਕ ਕਿਵੇਂ ਲੱਗੀ? ਇੰਨਾ ਸਮਾਂ ਇੰਨਾ ਸਮਾਨ ਸਾਂਭ ਕੇ ਰੱਖਣਾ ਬਹੁਤ ਔਖੀ ਗੱਲ ਹੈ ਜੀ।
ਦੇਖੋ ਜੀ, ਜਦੋਂ ਅਸੀਂ ਕੋਈ ਅਹ, ਬਚਪਨ ਦੇ ਵਿੱਚ ਹੀ ਜਿਵੇਂ ਅਸੀਂ ਛੋਟਾ ਛੋਟੀਆਂ ਚੀਜ਼ਾਂ ਬੱਚਿਆਂ ਨੂੰ ਆਦੀਆਂ ਖੇਡਾਂ ਇਕੱਠੀਆਂ ਕਰਨ ਦੀ ਆਦਤ ਹੁੰਦੀ ਹੈ, ਤਾਂ ਮੈਨੂੰ ਵੀ ਉਹ ਆਦਤ ਸੀ। ਉਹ ਖੇਡਾਂ ਵੱਡੀਆਂ ਖੇਡਾਂ ਵਿੱਚ ਤਬਦੀਲ ਹੋ ਗਈਆਂ, ਉਹ ਕੀਮਤੀ ਖੇਡਾਂ ਦੇ ਵਿੱਚ ਤਬਦੀਲ ਹੋ ਗਈਆਂ, ਉਹ ਦੁਰਲੱਭ ਖੇਡਾਂ ਦੇ ਵਿੱਚ ਤਬਦੀਲ ਹੋ ਗਈਆਂ। ਤੇ ਮੈਂ ਜਿਵੇਂ ਜਿਵੇਂ ਮੈਂ ਵੱਡਾ ਹੁੰਦਾ ਗਿਆ, ਉਵੇਂ ਮੇਰੀ ਸੋਚ ਵੱਡੀ ਹੁੰਦੀ ਗਈ ਤੇ ਉਹ ਚੀਜ਼ਾਂ ਵਸਤਾਂ ਦਾ ਦਾਇਰਾ ਸੀ ਜਿਹੜਾ, ਉਹ ਵੱਧਦਾ ਗਿਆ। ਪਹਿਲਾਂ ਆਪਣੇ ਘਰੋਂ, ਫਿਰ ਪਿੰਡ ਚੋਂ, ਫਿਰ ਸ਼ਹਿਰ ਚੋਂ, ਫਿਰ ਸਟੇਟ ਚੋਂ ਤੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਮੈਂ ਉਹ ਦੁਰਲੱਭ ਵਸਤਾਂ ਇਕੱਠੀਆਂ ਕਰਕੇ ਇੱਥੇ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਤੁਸੀਂ ਖੇਤੀਬਾੜੀ ਦੇ ਸੰਦ ਆ ਜਿਹੜੇ ਪੁਰਾਤਨ, ਜਿਹੜੇ ਅਹ, ਅਸੀਂ ਦੇਖਦੇ ਹਾਂ ਕਿ ਇਨਸਾਨ ਨੇ ਕਣਕ ਪੈਦਾ ਕਰਨੀ ਸਿੱਖੀ, ਤਾਂ ਉਹ ਪਹਿਲਾਂ ਬਲਦਾਂ ਨਾਲ ਖੇਤੀ ਕਰਦੇ, ਊਠਾਂ ਨਾਲ ਖੇਤੀ ਕਰਦੇ, ਤਾਂ ਉਸ ਸਮੇਂ ਦੇ ਜਿਹੜੇ ਸਾਰੇ ਔਜ਼ਾਰ ਹੈ, ਉਸ ਸਮੇਂ ਦੀਆਂ ਸਾਰੀਆਂ ਗੱਡੀਆਂ, ਬਲਦ ਗੱਡੀਆਂ, ਬੈਲ ਗੱਡੀਆਂ, ਉਹਨਾਂ ਦੀਆਂ ਕਾਠੀਆਂ ਉਸ ਨੂੰ ਇੱਥੇ ਦੇਖਣ ਨੂੰ ਮਿਲਣਗੀਆਂ।
ਇਹ ਤੁਹਾਡਾ ਸ- ਸੁਨੇਹਾ ਕੀ ਹੈ ਨੌਜਵਾਨ ਪੀੜ੍ਹੀ ਨੂੰ ਜੀ?
ਮੈਂ ਨੌਜਵਾਨਾਂ ਨੂੰ ਤੇ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ, ਜੋ ਵੀ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਇਸ ਮਿਊਜ਼ੀਅਮ ਦੇ ਵਿੱਚ ਜ਼ਰੂਰ ਆਓ ਔਰ ਇਹ ਜਿਹੜੀਆਂ ਚੀਜ਼ਾਂ ਮੈਂ ਸੰਭਾਲੀਆਂ ਹੋਈਆਂ ਇੱਥੇ, ਮੈਂ ਆਪਣੇ ਵਾਸਤੇ ਨਹੀਂ, ਇਹ ਤੁਹਾਡੇ ਸਾਰਿਆਂ ਵਾਸਤੇ ਸੰਭਾਲ ਕੇ ਰੱਖੀਆਂ ਹੋਈਆਂ। ਇੱਕ ਵਾਰੀ ਇਹਨਾਂ ਨੂੰ ਜ਼ਰੂਰ ਦੇਖ ਕੇ ਜਾਓ। ਜਦੋਂ ਤੁਸੀਂ ਆਓਗੇ ਤੇ ਇਹਨਾਂ ਨੂੰ ਵਾਹ ਕਹੋਗੇ ਤਾਂ ਮੈਨੂੰ ਲੱਗੇਗਾ ਕਿ ਜਿਵੇਂ ਤੁਸੀਂ ਮੈਨੂੰ ਸ਼ਾਬਾਸ਼ ਦੇ ਰਹੇ ਹੋ।
ਜਗ੍ਹਾ ਦੱਸ ਦਿਓ ਇੱਕ ਵਾਰੀ, ਕਿਹੜੀ ਜਗ੍ਹਾ, ਕਿਹੜੀ?
ਇਹ ਜਗ੍ਹਾ ਅਹ, ਦੱਸ ਦਿੰਦਾ ਤੁਹਾਨੂੰ ਮੈਂ ਕਿ ਬਾਦਲ ਬਠਿੰਡਾ ਰੋਡ ਤੇ, ਬਠਿੰਡਾ ਬਾਦਲ ਰੋਡ ਤੇ ਪਿੰਡ ਜੈ ਸਿੰਘ ਵਾਲਾ, ਜਿਹੜਾ ਬਠਿੰਡਾ ਬੱਸ ਸਟੈਂਡ ਤੋਂ ਤੇਰਾਂ ਕਿਲੋਮੀਟਰ ਦੂਰ ਹੈ, ਉਸ ਤੇ ਮੁੱਖ ਸੜਕ ਤੋਂ ਥੋੜੀ ਹੀ ਸਾਹਮਣੇ ਤੁਹਾਨੂੰ ਇਹ ਹਵੇਲੀ ਰੂਪ ਮਿਊਜ਼ੀਅਮ ਦੇਖਣ ਨੂੰ ਮਿਲੇਗਾ। ਔਰ ਮੈਂ ਤੁਹਾਡੇ ਤੇ ਇਹ ਹਵੇਲੀ ਮਿਊਜ਼ੀਅਮ ਅਹ, ਉਮਰਾਓ ਮਿਊਜ਼ੀਅਮ ਤੇ ਆਰਟ ਗੈਲਰੀ ਤੁਹਾਡਾ ਇੰਤਜ਼ਾਰ ਕਰ ਰਹੇ ਹੋਵਾਂਗੇ। ਮੇਰਾ ਫੋਨ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਤੀਹ ਛੇ ਸੌ ਬਾਈ। ਤੁਸੀਂ ਮੈਨੂੰ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਹੋ ਔਰ ਮੈਂ ਤੁਹਾਨੂੰ ਲੋਕੇਸ਼ਨ ਵੀ ਸਾਂਝੀ ਕਰਾਂ।
ਸਮਾਂ ਵੀ ਇਹ ਕੀਤਾ ਗਿਆ ਵੀ ਇੰਨੇ ਵਜੇ ਤੱਕ ਹੀ ਆਉਣਾ ਹੈ?
ਮੈਂ ਹਰ ਸਮੇਂ ਜਦੋਂ ਮਰਜ਼ੀ ਆਓ, ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜਦੋਂ ਮਰਜ਼ੀ ਆਓ, ਮੈਂ ਹਮੇਸ਼ਾ ਤੁਹਾਨੂੰ ਤੁਹਾਡਾ ਇੰਤਜ਼ਾਰ ਕਰਦਾ ਮਿਲਾਂਗਾ।